ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਥਾਪਣ ਦਾ ਮਾਮਲਾ ਦਿਨੋ ਦਿਨ ਉਲਝਦਾ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ 20ਵੀਂ ਸਦੀ ਦੇ ਮਹਾਨ ਸਿੱਖ ਦੀ ਉਪਾਧੀ ਨਾਲ ਨਿਵਾਜ਼ੇ ਗਏ ਦਮਦਮੀ ਟਕਸਾਲ ਦੇ 94ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਪੁੱਤਰ ਈਸ਼ਰ ਸਿੰਘ ਤੇ ਭਾਈ ਇੰਦਰਜੀਤ ਸਿੰਘ ਨੇ ਕਿਹਾ ਕਿ 6 ਜੂਨ 1984 ਦੇ ਘੱਲੂਘਾਰੇ ਦੀ 41ਵੀਂ ਵਰ੍ਹੇਗੰਢ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਹੋ ਰਹੇ ਸਮਾਗਮ ਮੌਕੇ ਗਿਆਨੀ ਕੁਲਦੀਪ ਸਿੰਘ ਗੜਗੰਜ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਦੇ ਨੇ ਤਾਂ ਉਹ ਸਨਮਾਨ ਕਿਸੇ ਹਾਲਤ ਵਿੱਚ ਨਹੀਂ ਲੈਣਗੇ। ਉਹਨਾਂ ਨੇ ਸ਼ਹੀਦੀ ਸਮਾਗਮ ਮੌਕੇ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਨ ਤੋਂ ਰੋਕਣ ਦੀ ਅਪੀਲ ਕੀਤੀ ਹੈ।
ਹਾਂਜੀ ਸਿੰਘ ਸਾਹਿਬ, ਆਪਣਾ ਨਾਮ ਦੱਸੋ।
ਗਿਆਨੀ ਗੁਰਪ੍ਰੀਤ ਸਿੰਘ ਵੈਲੀ।
ਕੀ ਕਹਿਣਾ ਚਾਹੋਗੇ, ਸੰਤ ਭਿੰਡਰਾਂਵਾਲੇ ਦੇ ਪੁੱਤਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਨਮਾਨ ਨਹੀਂ ਲੈਣਗੇ, ਕੀ ਜਿਹੜਾ ਪ੍ਰੈਸ
ਬਿਲਕੁਲ ਜੀ, ਬਹੁਤ ਵਧੀਆ ਫੈਸਲਾ ਕੀਤਾ ਹੈ ਸੰਤਾਂ ਦੇ ਭੁਜੰਗੀ ਭਾਈ ਈਸ਼ਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ ਨੇ, ਕਿਉਂਕਿ ਉਹ ਟਕਸਾਲ ਦਾ ਪਰਿਵਾਰ ਹੈ ਤੇ ਹਮੇਸ਼ਾ ਹਰ ਕਾਰਜ ਦੇ ਵਿੱਚ ਟਕਸਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਇਹ ਉਹਨਾਂ ਦਾ ਜਿਹੜਾ ਫੈਸਲਾ ਬੜਾ ਸ਼ਲਾਘਾਯੋਗ ਹੈ, ਬੜਾ ਵਧੀਆ ਫੈਸਲਾ, ਕਿਉਂਕਿ ਇਹ ਪ੍ਰੋਗਰਾਮ ਹੀ ਸਾਰਾ 6 ਜੂਨ ਦਾ ਟਕਸਾਲ ਦਾ ਹੈ। ਟਕਸਾਲ ਦੇ ਮੁਖੀ ਸ਼ਹੀਦ ਹੁੰਦੇ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। 90% ਸਿੰਘ ਜਿਹੜੇ ਨੇ ਸ਼ਹੀਦ ਹੋਏ ਉਹ ਟਕਸਾਲ ਦੇ ਸੀ। ਇਹ ਪ੍ਰੋਗਰਾਮ ਸਾਰਾ ਹੀ ਟਕਸਾਲ ਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਉੱਥੇ ਪ੍ਰਬੰਧ ਕਰ ਸਕਦੀ ਹੈ, ਇਹ ਫੈਸਲਾ ਨਹੀਂ ਲੈ ਸਕਦੀ ਵੀ ਇੱਥੇ ਕੌਣ ਬੋਲੇਗਾ, ਕੌਣ ਸੰਦੇਸ਼ ਪੜ੍ਹੇਗਾ। ਇਹ ਪ੍ਰੋਗਰਾਮ ਟਕਸਾਲ ਦਾ ਹੋਣ ਕਰਕੇ ਇਹ ਟਕਸਾਲ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਇੱਥੇ ਕੀ ਹੋਣਾ ਚਾਹੀਦਾ।
ਲੱਗਦਾ ਕਿ ਜਿਹੜੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਨੇ ਉਹ ਸ਼ਹੀਦਾਂ ਪਰਿਵਾਰਾਂ ਨੂੰ ਸਨਮਾਨਿਤ ਕਰਦੇ ਪਏ ਨੇ, ਪਰ ਸ਼ਹੀਦ ਪਰਿਵਾਰ ਕਹਿੰਦੇ ਅਸੀਂ ਸਨਮਾਨਿਤ ਨਹੀਂ ਲਵਾਂਗੇ।
ਉਹ ਜੀ ਧੱਕੇ ਨਾਲ ਜਾ ਰਹੇ ਨੇ ਬਿਲਕੁਲ। ਜਿੰਨਾ ਪਰਿਵਾਰਾਂ ਨਾਲ ਵੀ ਗੱਲ ਕਰਦੇ ਆ ਉਹ ਕਹਿੰਦੇ ਜੀ ਘਰ ਆ ਗਏ ਹੁਣ ਕੀ ਆਖੀਏ, ਤਾਂ ਆਪ ਜਾ ਜਾ ਕੇ ਦਸਤਾਰਾਂ ਲੈ ਰਹੇ ਨੇ, ਆਪ ਜਾ ਜਾ ਕੇ ਸਨਮਾਨ ਦੇ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾ ਜਾ ਕੇ ਘਰਾਂ 'ਚ ਲੋਕਾਂ ਨੂੰ ਕਹਿ ਰਹੇ ਵੀ ਜਥੇਦਾਰ ਸਾਹਿਬ ਨੇ ਆਉਣਾ ਜੀ ਤੁਹਾਡੇ ਘਰ, ਜਾਂ ਪ੍ਰੋਗਰਾਮਾਂ ਤੇ ਜਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਇਹਨਾਂ ਦੀ ਫੋਟੋ ਲਵਾਓ, ਤਾਂ ਮੈਂਬਰ ਪ੍ਰੈਸ਼ਰਾਈਜ਼ ਕਰ ਰਹੇ ਨੇ ਲੋਕਾਂ ਨੂੰ ਜਾਂ ਪ੍ਰਬੰਧਕਾਂ ਨੂੰ ਗੁਰੂ ਘਰਾਂ ਦਿਆਂ ਨੂੰ।
ਏਕਤਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਕਜੁੱਟ ਹੋਣ ਦੀ ਲੋੜ ਹੈ।
ਹਾਂਜੀ।
ਜਿਸ ਦਿਨ ਜਥੇਦਾਰ ਨਿਯੁਕਤ ਕੀਤਾ ਗਿਆ ਸੀ ਉਸ ਦਿਨ ਕਿਉਂ ਨਹੀਂ ਸਾਰੇ ਜਥੇਬੰਦੀਆਂ
ਬਿਲਕੁਲ ਜੀ, ਇਹ ਸਵਾਲ ਬਣਦਾ ਹੈ ਵੀ ਜੇ ਇਕਜੁੱਟਤਾ ਦਾ, ਏਕਤਾ ਦਾ ਇੰਨਾ ਹੀ ਇਹਨਾਂ ਨੂੰ ਖਿਆਲ ਸੀ ਤਾਂ ਉਹਨਾਂ ਦੀਆਂ ਜਦੋਂ ਜਥੇਦਾਰੀਆਂ ਦੇ ਸਥਾਪਤੀਆਂ ਕੀਤੀਆਂ ਉਦੋਂ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ? ਫਿਰ ਜੋ ਮਰਿਆਦਾ ਚੱਲੀ ਆ ਰਹੀ ਸੀ ਪੁਰਾਣੇ ਸਮੇਂ ਤੋਂ ਤਾਜਪੋਸ਼ੀ ਦੀ ਜੋ ਰਸਮ ਸੀ ਉਹ ਸਾਰੀ ਦਰਕਨਾਰ ਕਰਤੀ। ਫਿਰ ਇੱਕ ਹੋਰ ਦਲੀਲ ਦੇਣਗੇ ਜੀ ਉਹ ਹਨੇਰਾ ਨਹੀਂ ਸੀ, ਉਹ ਅੰਮ੍ਰਿਤ ਵੇਲਾ ਸੀ। ਤਾਂ ਅੱਜ ਤੋਂ ਪਹਿਲਾਂ ਤੱਕ ਕਿਉਂ ਨਹੀਂ ਅੰਮ੍ਰਿਤ ਵੇਲੇ ਦਾ ਖਿਆਲ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ? ਇਹ ਮਰਿਆਦਾ ਅੱਗੇ ਕਿਉਂ ਨਹੀਂ ਅੰਮ੍ਰਿਤ ਵੇਲੇ ਕੀਤੀ ਗਈ? ਹੁਣ ਹੀ ਜਾ ਕੇ ਇਹਨਾਂ ਨੂੰ ਅੰਮ੍ਰਿਤ ਵੇਲੇ ਦਾ ਚੇਤਾ ਆਇਆ। ਤਾਂ ਇਹ ਸਾਰੀਆਂ ਗੱਲਾਂ 'ਚ ਇਹ ਆਪ ਹੀ ਘਿਰਦੇ ਨੇ ਆਪਣੇ ਜਵਾਬਾਂ 'ਚ। ਬਿਲਕੁਲ ਜੀ, ਬਹੁਤ ਵੱਡੇ ਪੱਧਰ ਤੇ ਵਿਰੋਧ ਕਰਾਂਗੇ, ਉੱਥੇ ਪਹੁੰਚਾਂਗੇ, ਬੜਾ ਵੱਡਾ ਕਾਫਲਾ ਮਹਾਂਪੁਰਖਾਂ ਦੇ ਨਾਲ ਜਾਏਗਾ ਤੇ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਏਗਾ ਬਿਲਕੁਲ ਵੀ।